ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ ਤੇ ਇੱਕ ਨਗ ਦਿਖਾਵਾਂਗੇ ਸੱਜਣੋ। ਝੋਟੀ ਆ ਸੂਣ ਵਾਲੀ, ਦੇਖ ਸਕਦੇ ਹੋ, ਤੇ ਮਹੀਨਾ ਕੁ ਰਹਿ ਗਿਆ ਸੂਣ ਦਾ, ਪੱਕੀ ਡੇਟ ਲੈ ਕੇ ਦੇਵਾਂਗੇ। ਅੱਸੂ ਚੱਲ ਰਿਹਾ, ਚੜ੍ਹਦੇ ਕੱਤੇ ਸੂਗੀ ਇਹ। ਲੈ ਜਦੋਂ ਦੁੱਧ ਦੀ ਲੋੜ ਹੁੰਦੀ ਆ ਪੂਰੀ, ਉਦੋਂ ਸੂ ਸੱਜਣੋ। ਚੰਗੀ ਬਹੁਤ ਆ, ਤੀਜਾ ਸੂਆ ਸੂਣਾ ਇਹਨੇ। ਜਿਹੜੇ ਵੀ ਵੀਰ ਭਾਈ ਨੇ ਸਾਂਭਣੀ ਆ, ਇੱਕ ਮਹੀਨਾ ਬਸ, ਇੱਕ ਮਹੀਨਾ ਸੇਵਾ ਦਾ, ਇੱਕ ਮਹੀਨਾ ਸੇਵਾ ਕਰਕੇ ਗਿਆਰਾਂ ਬਾਰਾਂ ਲੀਟਰ ਦੁੱਧ ਪਾਈ ਜਾਂਦੀ ਆ ਸੱਜਣੋ। ਚੱਲ ਆਪਾਂ ਗਿਆਰਾਂ ਦੀ ਓਟ ਲਾਵਾਂਗੇ, ਬਾਰਾਂ ਦੀ ਬਣੀ ਲੈਂਦੇ। ਲੈ ਦੇਖ ਸਕਦੇ ਹੋ, ਥਣ ਲੇਵੇ ਤੇ ਮਾਰ ਜਾਂਦੀ ਪੁੱਤ ਕੈਮਰਾ। ਕੁੰਡੀ ਸਿੰਗਾਂ ਦੀ, ਸਿੰਗ ਦਿਖਾ ਦੇ, ਫੇਸ ਕੁਆਲਿਟੀ। ਕੁੰਡੀ ਸਕੀਨ ਝੋਟੀ ਆ ਸੱਜਣੋ, ਤੀਜਾ ਸੂਆ ਸੂਣਾ ਇਹਨੇ। ਲੈ ਦੇਖ ਸਕਦੇ ਹੋ, ਥਣ ਲੇਵੇ ਦਿਖਾ, ਉਧਰ ਦੀ ਹੋ ਜਾ ਮਾਰੀ ਥਣਾਂ ਦੇ ਮਾਰ। ਥਣ ਲੇਵੇ ਦੀ ਸਾਫ ਆ ਸੱਜਣੋ, ਮੁੱਠੀ ਵਾਲਾ ਕੱਲਾ ਕੱਲਾ ਥਣ ਲੱਗਿਆ ਹੋਇਆ। ਲੈ ਹੁਣ ਚੱਲਣ ਲੱਗ ਗਈ। ਦੁੱਧੋਂ ਛੱਡੀ ਨੂੰ ਸੱਜਣੋ, ਦੁੱਧੋਂ ਵੀ ਹੁਣ ਛੱਡੀ ਆ, ਅੱਠ ਮਹੀਨੇ ਤੱਕ ਦੁੱਧ ਦਿੰਦੀ ਆ, ਆਪ ਛੱਡੀ ਆ। ਡੇਢ ਕੁ ਮਹੀਨਾ ਹੋ ਗਿਆ ਦੁੱਧੋਂ ਛੱਡੀ ਨੂੰ, ਆਪ ਛੱਡੀ ਆ, ਚੰਗੀ ਆ। ਗਿਆਰਾਂ ਬਾਰਾਂ ਲੀਟਰ ਦੁੱਧ ਪਾਈ ਜਾਂਦੇ ਆ ਸੱਜਣੋ। ਠੰਡੀ ਸੀਲ ਆ, ਕੁੰਡੀ ਬਿਲਕੁਲ ਛੋਟਾ ਸਿੰਗ, ਕੁੰਡੀ ਕੁੰਡੀ ਝੋਟੀ ਆ, ਗਿਆਰਾਂ ਬਾਰਾਂ ਲੀਟਰ ਦੁੱਧ ਪਾਈ ਜਾਊ। ਇਹਦਾ ਮੁੱਲ ਅੱਸੀ ਕਰਦੇ ਆ, ਪਚੱਤਰ ਦੀ ਦੇ ਦਾਂਗੇ। ਪਚੱਤਰ ਚੋਂ ਜਿਹੜਾ ਵੀ YouTube channel ਦੇਖ ਕੇ ਆਊ ਆਪਣਾ ਵੀਰ ਸੱਜਣ, ਮਾਣ ਤਾਣ ਜ਼ਰੂਰ ਕਰਾਂਗੇ ਤੇ ਵਧੀਆ ਮਾਣ ਤਾਣ ਕਰ ਦਾਂਗੇ, ਜਿਹੜਾ ਵੀ ਵੀਰ ਸੱਜਣ ਆਪਣਾ YouTube channel ਦੇਖ ਕੇ ਆਊਗਾ। ਜੇ ਆਪਣੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ।